ਅਣਖੀ ਅਣਖ ਵੀ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਮੌਤ ਤੋਂ ਡਰਨਾ, ਮੌਤ ਤੋਂ ਡਰਨਾ, ਰਾਸ ਨਹੀਂ ਗੈਰਤ ਵਾਲਿਆਂ ਨੂੰ।
ਚਾ ਚੜ ਜਾਂਦਾ, ਚਾ ਚੜ ਜਾਂਦਾ, ਮੌਤ ਵੇਖ ਸਰਬਾਲਿਆਂ ਨੂੰ।
ਖੂਨੀ ਖਾਰੇ ਨਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਓ ਮਿੱਥ ਨਿਸ਼ਾਨਾ, ਮਿੱਥ ਨਿਸ਼ਾਨਾ, ਪਿੱਛੇ ਹਟਣਾ ਸਿੱਖਿਆ ਨਹੀਂ।
ਹਾਰ ਜਾਵਣਾ, ਹਾਰ ਜਾਵਣਾ, ਜ਼ੁਲਮ ਵੇਖ ਕੇ ਸਿੱਖਿਆ ਨਹੀਂ।
ਸਿਰ ਨਾਲ ਬੋਲ ਪਗਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਓ ਲੱਖਾਂ ਦੇ ਨਾਲ, ਲੱਖਾਂ ਦੇ ਨਾਲ ਕੱਲੇ ਟੱਕਰ ਲੈ ਜਾਂਦੇ।
ਆਓ ਸੜਦੀਆਂ ਤਵੀਆਂ, ਸੜਦੀਆਂ ਤਵੀਆਂ ਤੇ ਮਰਜੂੜੇ ਬਹਿ ਜਾਂਦੇ।
ਓ ਭਾਣਾ ਮਨ ਵਿਖਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਓ ਤਨੀ ਤੇਗ ਦੇ, ਤਨੀ ਤੇਗ ਦੇ, ਜੂਝ ਮੈਦਾਨ ਵਿਖਾਉਂਦੇ ਨੇ।
10-10 ਲੱਖ ਨਾ, 10-10 ਲੱਖ ਨਾ ਕੱਲੇ ਮੱਥਾ ਲਾਉਂਦੇ ਨੇ।
ਔ ਰਣ ਖੰਡਾ ਖੜਕਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਆ ਸਬਰ ਵੇਖ ਲੋ, ਸਬਰ ਵੇਖ ਲੋ, ਯਾਰ ਹੇਠਾਂ ਹੱਸਦੇ ਨੇ।
ਆਓ ਸ਼ਾਂ ਤੇ ਗਾਂਧੀ, ਸ਼ਾਂ ਤੇ ਗਾਂਧੀ ਕਿੰਜ ਮਾਨਣੀ ਦੱਸਦੇ ਨੇ।
ਗੜ ਜ਼ੁਲਮਾਂ ਦੇ ਢਾਹ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਆਓ ਤੋਪਾਂ ਮੂਹਰੇ, ਤੋਪਾਂ ਮੂਹਰੇ ਤਾਣ ਛਾਤੀਆਂ ਖੜ ਜਾਣਾ।
ਆਓ ਜ਼ਾਲਮ ਸੋਧਣ, ਜ਼ਾਲਮ ਸੋਧਣ, ਜਾ ਲੰਡਨ ਵਿੱਚ ਵੜ ਜਾਣਾ।
ਆਓ ਕੌਮ ਦੀ ਰੱਖ ਵਿਖਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਓ ਜਾਂ 47 ਜਾਂ 84 ਰਤ ਵਹਾਈ ਬਾਲੀ ਏ।
ਇੰਜ ਕਰੀ ਦੀ, ਇੰਜ ਕਰੀ ਦੀ ਹੱਕਾਂ ਦੀ ਰਖਵਾਲੀ ਏ।
ਜਬਰ ਨਾਲ ਟਕਰਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਓ ਲਹਿਰੀ ਅਕਾਲੀ, ਲਹਿਰੀ ਅਕਾਲੀ ਸੀ ਅਣਖੀ ਬੱਬਰਾਂ ਦੀ।
ਲੜੀ ਲੰਮੇਰੀ, ਲੜੀ ਲੰਮੇਰੀ ਜੂਝਣ ਵਾਲੇ ਟੱਬਰਾਂ ਦੀ।
ਓ ਹੱਸ ਕੇ ਖੱਲ ਲਹਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਓ ਅਮਰਜੀਤ ਸਿੰਘ, ਅਮਰਜੀਤ ਸਿੰਘ ਸ਼ਹਿਰ ਲਿਖੇ ਸਭਰਾਵਾਂ ਦਾ।
ਓ ਕੌਮ ਦੇ ਸਿਰ ਤੇ, ਕੌਮ ਦੇ ਸਿਰ ਤੇ ਕਰਜ਼ਾ ਉਹਨਾਂ ਮਾਵਾਂ ਦਾ,
ਜਿਹਦੇ ਲਾਲ ਸ਼ਹੀਦੀਆਂ ਪਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵਿਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵਿਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਜਾਨ ਦੀ ਬਾਜੀ ਲਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।